ਤੇ ਤੁਹਾਡੇ ਦਿਮਾਗ ਦੇ ਵਿੱਚ ਕੀ ਕੀ ਖਾਸੀਅਤ ਸੀਗੀ, ਕੀ ਲੱਗ ਰਿਹਾ ਸੀ ਜਿੱਤੇਗਾ ਤੁਹਾਡਾ ਘੋੜਾ ਹੀ?
ਸਭ ਤੋਂ ਪਹਿਲਾਂ ਤਾਂ ਇਹਦੀ ਨੁਕਰਿਆਂ 'ਚ ਸਭ ਤੋਂ ਵੱਡੀ ਹਾਈਟ ਹੈ ਜੀ, ਪਰ ਬਾਕੀ ਇਹਦੇ 'ਚ ਜਿਹੜਾ ਸਪੌਟ ਹੈ ਰੀਜਨਲ ਸਪੌਟਲੈਸ ਘੋੜਾ ਜੀ।
ਬੜੇ ਕਲਾਸ ਵਾਲੇ ਘੋੜੇ ਤੁਸੀਂ ਰੱਖੇ ਹੋਏ ਹੈਗੇ ਆ, ਸੋ ਤੁਹਾਨੂੰ ਇਹ ਸ਼ੌਂਕ ਕਿਉਂ ਹੈ?
ਬਸ ਕੁਦਰਤ ਪਹਿਲਾਂ ਤਾਂ ਸ਼ੌਂਕ ਆ, ਛੋਟੇ ਹੁੰਦਿਆਂ ਤੋਂ ਸ਼ੌਂਕ ਲੱਗਿਆ ਜੀ, ਚੰਗੀ ਚੀਜ਼ ਖਰੀਦਣੀ ਹੈ ਜੀ।
ਘੋੜੇ ਜਿਹੜਾ ਘਰ ਦੇ ਵਿੱਚ ਰੱਖਣ ਲਈ ਕਿਹਾ ਜਾਂਦਾ ਵੀ ਇਹਦੇ ਖਰਚਾ ਬਹੁਤ ਹੁੰਦਾ ਆ, ਰਾਈਟ? ਕਿ ਮੱਝ ਵੇਚ ਕੇ ਘੋੜੀ ਲਈ ਹਨਾ ਤੇ ਦੁੱਧ ਪੀਣੋਂ ਗਏ ਤੇ ਲਿੱਦ ਚੱਕਣੀ ਪਈ ਹੈ, ਇਹੋ ਜਿਹੀ ਆਪਣੇ ਕੋਲ ਕਹਾਵਤ ਹੈ।
ਪੁਰਾਣੀ ਕਹਾਵਤ ਹੈ ਜੀ, ਹੁਣ ਤਾਂ ਮਤਲਬ ਕਿ ਅੱਜ ਲਿੱਦ ਚੱਕਣੀ ਨਹੀਂ ਪਈ ਤਾਂ ਚਾਂਦੀ ਦਾ ਮੈਡਲ ਲੈ ਕੇ ਚੱਲੇ ਆ ਜੀ। ਅੱਜ ਤਾਂ ਬਹੁਤ ਖੁਸ਼ੀ ਹੈ ਜੀ।
ਮੁਕਤਸਰ ਦੇ ਵਿੱਚ ਘੋੜਿਆਂ ਦੇ ਸ਼ੋਅ 2024 ਦਾ ਇਹ ਪਹਿਲਾ ਜਿਹੜਾ ਸ਼ੋਅ ਚੱਲ ਰਿਹਾ ਹੈਗਾ ਔਰ ਨੁਕਰਿਆਂ ਦੇ ਵਿੱਚ ਜਿਹੜਾ ਹੈ ਅੱਜ ਸੰਦੀਪ ਬਾਈ ਹੋਣਾ ਦਾ ਘੋੜਾ ਜਿੱਤਿਆ ਹੈਗਾ, ਰੁਸਤਮ ਘੋੜੇ ਦਾ ਨਾਂ ਹੈ। ਔਰ ਤੁਸੀਂ ਦੇਖ ਸਕਦੇ ਹੋ ਕੱਦ ਕਾਠੀ ਐਨ ਦੂਰੋਂ ਪਤਾ ਲੱਗਦਾ ਹੈਗਾ ਕਿ ਵਾਕਿਆ ਹੀ ਕਮਾਲ ਦਾ ਘੋੜਾ ਹੈਗਾ। ਸੋ ਅੱਜ ਜਨਮ ਦਿਨ ਦਾ ਇਨਾਮ ਵੀ ਦੇ ਦਿੱਤਾ ਹੈਗਾ ਔਰ ਪਹਿਲਾ ਪ੍ਰਾਈਜ਼ ਜਿਹੜਾ ਹੈਗਾ ਤੁਹਾਡੇ ਘੋੜੇ ਨੂੰ ਮਿਲਿਆ ਹੈਗਾ। ਪਹਿਲਾਂ ਤੇ ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ?
ਬਹੁਤ ਵਧੀਆ ਜੀ, ਬਹੁਤ ਖੁਸ਼ ਹਾਂ ਜੀ ਤੇ ਵਧੀਆ ਘੋੜਾ ਡਿਜ਼ਰਵ ਕੀਤਾ ਜੀ, ਡਿਜ਼ਰਵ ਕਰਦਾ ਤਾਂ ਹੀ ਫਸਟ ਆਇਆ ਜੀ।
ਜੀ, ਸੋ ਆਪਣੇ ਆਪ ਨੂੰ ਤੁਹਾਨੂੰ ਕੀ ਕੀ ਖਾਸੀਅਤ ਲੱਗਦੀ ਹੈ ਇਹਦੀ? ਕਿਉਂਕਿ ਜੱਜਸ ਨੇ ਤੇ ਦੱਸ ਹੀ ਦਿੱਤਾ ਕੀ ਕੀ ਖੂਬੀਆਂ ਨੇ, ਤਾਂ ਹੀ ਪਹਿਲੇ ਨੰਬਰ ਤੇ ਆਇਆ। ਪਰ ਤੁਹਾਨੂੰ ਆਪ ਨੂੰ ਜਦੋਂ ਤੁਸੀਂ ਇਹਨੂੰ ਲੈ ਕੇ ਆਉਣ ਦੇ ਬਾਰੇ ਵਿੱਚ ਸੋਚ ਰਹੇ ਸੀਗੇ, ਜਿਵੇਂ ਕਿ ਇਹਦਾ ਤੀਸਰਾ ਇਹ ਇਨਾਮ ਹੈਗਾ, ਤੇ ਤੁਹਾਡੇ ਦਿਮਾਗ ਦੇ ਵਿੱਚ ਕੀ ਕੀ ਖਾਸੀਅਤ ਸੀਗੀ, ਕੀ ਲੱਗ ਰਿਹਾ ਸੀ ਜਿੱਤੇਗਾ ਤੁਹਾਡਾ ਘੋੜਾ ਹੀ?
ਸਭ ਤੋਂ ਪਹਿਲਾਂ ਤਾਂ ਇਹਦੀ ਨੁਕਰਿਆਂ 'ਚ ਸਭ ਤੋਂ ਵੱਡੀ ਹਾਈਟ ਹੈ ਜੀ, ਪਰ ਬਾਕੀ ਇਹਦੇ 'ਚ ਜਿਹੜਾ ਸਪੌਟ ਹੈ ਰੀਜਨਲ ਸਪੌਟਲੈਸ ਘੋੜਾ ਜੀ ਤੇ ਬਾਕੀ ਕਰੈਕਟਰ ਇਹਦੇ ਮਾਰਵਾੜੀ ਹੈ ਜੀ।
ਜੀ, ਸੋ ਮਾਰਵਾੜੀ ਹੈਗਾ।
ਹਾਂ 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 ਹਾਂ।
ਸੋ ਤੁਹਾਨੂੰ ਇਹ ਪੈਸ਼ਨ ਕਿਉਂ ਹੈਗਾ ਇਹਨਾਂ ਸ਼ੋਜ਼ ਦੇ ਵਿੱਚ ਆਉਣ ਦਾ? ਐਂਡ ਜਿਵੇਂ 10 ਤੋਂ 12 ਘੋੜੇ ਤੁਹਾਡੇ ਕੋਲ ਆ ਔਰ ਕਹਿ ਰਹੇ ਸੀਗੇ ਕਿ ਸਾਰੇ ਹੀ ਇਸੇ ਤਰ੍ਹਾਂ ਦੇ ਨਾਲ ਹੈ, ਬੜੇ ਕਲਾਸ ਵਾਲੇ ਘੋੜੇ ਤੁਸੀਂ ਰੱਖੇ ਹੋਏ ਹੈਗੇ ਆ, ਸੋ ਤੁਹਾਨੂੰ ਇਹ ਸ਼ੌਂਕ ਕਿਉਂ ਹੈ?
ਬਸ ਕੁਦਰਤ ਪਹਿਲਾਂ ਤਾਂ ਸ਼ੌਂਕ ਆ, ਛੋਟੇ ਹੁੰਦਿਆਂ ਤੋਂ ਸ਼ੌਂਕ ਲੱਗਿਆ ਜੀ, ਚੰਗੀ ਚੀਜ਼ ਖਰੀਦਣੀ ਹੈ ਜੀ ਤੇ ਚੰਗੇ ਸ਼ੋਅ ਲੜਾਉਣੇ ਆ ਜੀ। ਹਾਂਜੀ,
ਸੋ ਸ਼ੋਜ਼ ਦੇ ਕਰਕੇ ਹੈਗਾ?
ਸ਼ੋਅ ਦੇ ਕਰਕੇ ਜ਼ਿਆਦਾ ਸ਼ੋਅ ਹੀ ਲੜਾਉਣਾ ਜੀ, ਮੈਂ ਬਰੀਡਿੰਗ ਘੱਟ ਕਰਦਾ ਜੀ।
ਸੋ ਇਮੋਸ਼ਨਸ ਦੇ ਨਾਲ ਕਿਵੇਂ ਕਨੈਕਟ ਕਰ ਪਾਉਂਦੇ? ਕਿਉਂਕਿ ਪੰਜਾਬੀ ਦੀ ਇੱਕ ਕਹਾਵਤ ਵੀ ਹੈਗੀ ਹੈ ਨਾ ਕਿ ਘੋੜੇ ਜਿਹੜਾ ਘਰ ਦੇ ਵਿੱਚ ਰੱਖਣ ਲਈ ਕਿਹਾ ਜਾਂਦਾ ਵੀ ਇਹਦੇ ਖਰਚਾ ਬਹੁਤ ਹੁੰਦਾ ਆ, ਰਾਈਟ? ਕਿ ਮੱਝ ਵੇਚ ਕੇ ਘੋੜੀ ਲਈ ਹਨਾ ਤੇ ਦੁੱਧ ਪੀਣੋਂ ਗਏ ਤੇ ਲਿੱਦ ਚੱਕਣੀ ਪਈ ਹੈ, ਇਹੋ ਜਿਹੀ ਆਪਣੇ ਕੋਲ ਕਹਾਵਤ ਹੈ ਵੀ ਉਹ ਕਹਿੰਦੇ ਵੀ ਬਚੋ ਇਹਦੇ ਤੋਂ। ਪਰ ਤੁਹਾਨੂੰ ਕਿਹੜੀ ਚੀਜ਼ ਹੈ ਜਿਹੜੀ ਇੱਧਰ ਬਣਾਈ ਰੱਖੇ ਹੋਏ ਆ ਜਿਹੜੀ ਪ੍ਰੇਰਦੀ ਹੈਗੀ ਹੈ?
ਨਹੀਂ, ਇਹ ਪੁਰਾਣੀ ਕਹਾਵਤ ਹੈ ਜੀ, ਹੁਣ ਤਾਂ ਮਤਲਬ ਕਿ ਅੱਜ ਲਿੱਦ ਚੱਕਣੀ ਨਹੀਂ ਪਈ ਤਾਂ ਚਾਂਦੀ ਦਾ ਮੈਡਲ ਲੈ ਕੇ ਚੱਲੇ ਆ ਜੀ। ਅੱਜ ਤਾਂ ਬਹੁਤ ਖੁਸ਼ੀ ਹੈ ਜੀ ਤੇ ਬਹੁਤ ਕਮਾਈ ਵੀ ਹੈ ਜੇ ਚੰਗੇ ਪਸ਼ੂ ਲਓਗੇ ਤਾਂ ਜੀ।
ਜੀ, ਸੋ ਜਨਮ ਦਿਨ ਦਾ ਤੋਹਫਾ ਵੀ ਤੁਹਾਨੂੰ ਦਿੱਤਾ ਹੈਗਾ।
Thank you ਜੀ, thank you, thank.
ਸੋ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਇਹ ਸੀਗਾ ਰੁਸਤਮ ਘੋੜਾ ਜੋ ਅੱਜ ਨੰਬਰ 1 ਦੇ ਉੱਤੇ ਰਿਹਾ ਹੈਗਾ ਨੁਕਰੇ ਮਾਰਵਾੜੀ ਘੋੜਿਆਂ ਦੇ ਵਿੱਚ। ਸੋ ਲਗਾਤਾਰ ਮੁਕਤਸਰ ਦੇ ਇਹ ਘੋੜਿਆਂ ਦੇ ਸ਼ੋਅ ਤੋਂ ਬਣੇ ਹੋਏ ਆ, ਇਹ ਦੂਸਰੀ ਵਾਰੀ ਹੋ ਰਿਹਾ ਹੈਗਾ ਐਂਡ ਥੋੜੀ ਦੇਰ ਤੱਕ ਇੱਥੇ sukhbirbadal ਜਿਹੜੇ ਹੈਗੇ ਨੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਵਾਲੇ ਹੈਗੇ ਨੇ। ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਪੰਜਾਬ ਦੇ ਘੋੜਿਆਂ ਰੱਖਣ ਦੇ ਸ਼ੌਂਕੀ ਸਾਰੇ ਹੈਗੇ ਨੇ, ਉਹਨਾਂ ਦੇ ਲਈ ਇਹ ਮੇਲਾ ਇੱਕ ਮੀਲ ਦਾ ਪੱਥਰ ਸਾਬਿਤ ਹੁੰਦਾ ਜਾ ਰਿਹਾ ਹੈਗਾ। ਜੁੜੇ ਰਹੋ ਪੰਜਾਬੋਂ ਦੇ ਨਾਲ। ਫਿਲਹਾਲ ਮੈਨੂੰ ArpanKaur ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਨਾਲ ਦਿਓ ਆਗਿਆ। ਧੰਨਵਾਦ।